ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਹਰਖ ਸੋਗ ਬੈਰਾਗ ਆਨੰਦੀ ਖੇਲ ਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ ਖਿਨਹੂ ਉਠ ਧਾਇਓ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਖਿਨਹੂ ਭੈ, ਇੱਥੇ ਠਮਕ, ਨਿਰਭੈ ਖਿਨਹੂ, ਇੱਥੇ ਵਿਸਰਾਮ, ਖਿਨਹੂ ਇੱਥੇ ਯਮਕ, ਉਠ ਧਾਇਓ। ਖਿਨਹੂ ਰਸ ਭੋਗਨ ਖਿਨਹੂ ਖਿਨਹੂ ਤਾਜ ਜਾਇਓ। ਪਿਛਲੇ ਖਿਨਹੂ ਤੇ ਟਿੱਪੀ ਹੈ, ਇੱਥੇ ਟਿੱਪੀ ਹੈ ਨਹੀਂ ਹਾਹੇ ਦੇ ਉੱਤੇ, ਇਸ ਨੂੰ ਉਚਾਰਨ ਕਰਨਾ ਖਿਨਹੂ ਤਾਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਭਰਮਾਇਓ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ।
ਰਾਗ ਆਸਾ ਮਹੱਲਾ ਪੰਜਵਾ ਘਰ ਸਤਾਰਵਾ ਅਸਾਵਰੀ। ਇੱਕ
ਤੇ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਰਾਗ ਆਸਾ ਮਹੱਲਾ ਪੰਜਵਾ ਘਰ ਸਤਾਰਵਾ। ਆਸਾਵਰੀ, ਆਸਾਵ ਤੋਂ ਵਾਵੇ ਤੇ ਰਾਰੇ ਦੇ ਵਿੱਚੋਂ ਡੈਸ਼ ਦੇਣੀ ਹੈ, ਆਸਾਵਰੀ ਨਹੀਂ ਕਹਿਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਬਿੰਦ ਗੋਬਿੰਦ ਕਰ ਹਾਂ।
ਇਕੱਠਾ ਹੀ ਪਾਠ ਬੋਲਣਾ। ਗੋਬਿੰਦ ਗੋਬਿੰਦ ਕਰ ਹਾਂ।
ਗੋਬਿੰਦ ਗੋਬਿੰਦ ਕਰ ਹਾਂ।
ਕਰ ਹਾਂ ਇਕੱਠਾ ਨਹੀਂ ਕਹਿਣਾ, ਕਰ ਹਾਂ ਵੱਖਰਾ ਵੱਖਰਾ ਹੀ ਕਹਿਣਾ, ਗੋਬਿੰਦ ਗੋਬਿੰਦ ਇਕੱਠਾ ਬੋਲਣਾ।
ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ।
ਹਰ ਹਰ ਮਨ ਪਿਆਰ ਹਾਂ।
ਗੁਰ ਕਹਿਆ ਸੋ ਚਿਤ ਧਰ ਹਾਂ, ਅਨਸਿਓ ਤੋ ਅਨਸਿਓ ਤੋਰ ਫੇਰ ਹਾਂ।
ਤੋ ਹਾਂਜੀ, ਆਨ ਆਨ ਸਿਓ ਤੋਰ, ਹੋਰਾਂ ਨਾਲ ਤੋੜਨ ਦਾ ਵਾਚਕ ਹੈ। ਅੰਨ ਨਹੀਂ ਬੋਲਣਾ ਹੈ, ਪੋਲਾ ਹੀ ਬੋਲਣਾ। ਆਨ ਸਿਓ ਤੋਰ ਫੇਰ ਹਾਂ।
ਐਸੇ ਲਾਲਨ ਪਾਇਓ ਰੀ ਸਖੀ।
ਇਹ ਵੀ ਵਿਸਰਾਮ ਪਾਇਓ ਤੇ ਹੈ। ਐਸੇ ਲਾਲਨ ਪਾਇਓ ਰੀ ਸਖੀ।
ਰਹਾਉ। ਪੰਕਜ ਪੰਕ
ਪੰਕਜ ਪਾਠ ਇਕੱਠਾ ਹੀ ਹੈ ਜੀ।
ਪੰਕਜ ਮੋਹ ਸਰ ਹਾਂ, ਪਗ ਨਹੀਂ ਚੱਲੈ ਹਰ ਹਾਂ।
ਇਹ ਜਿੰਨੇ ਹਾਂ ਪਦ ਹੈ ਨਾ ਵੱਖਰੇ ਉਚਾਰਨ ਕਰਨੇ ਆ। ਆਮ ਪਾਠੀ ਸਿੰਘ ਧਰ ਹਾਂ, ਕਰ ਹਾਂ, ਫਿਰ ਹਾਂ, ਸਰਹਾਂ ਐ ਬੋਲ ਜਾਂਦੇ ਨੇ, ਵੱਖਰੇ ਵੱਖਰੇ ਬੋਲਨੇ।
ਗਹਿੜਿਓ ਮੂੜ ਨਰ ਹਾਂ।
ਗਹਿਡਿਓ ਮੂੜ ਨਰ ਹਾਂ।
ਅਨਨ ਉਪਾਵ ਅਨਨ ਉਪਾਵ।
ਇਹ ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ। ਆਨ ਨਾ ਉਪਾਵ ਕਰ ਹਾਂ, ਹੋਰ ਕੋਈ ਉਪਾਵ ਨਹੀਂ ਕਰਦਾ ਹਾਂ। ਆਨ ਨਾ ਉਪਾਵ ਕਰ ਹਾਂ।
ਆਨਨ ਉਪਾਵ ਕਰ ਹਾਂ। ਤੋ ਤੋ ਨਿਕਸੈ ਸਰਨ ਪੈਰੀ ਸਖੀ।
ਨਿਕਸੈ, ਇਹ ਪੈਰੀ ਪਾਠ ਨਹੀਂ ਕਰ ਜਾਣਾ। ਤੋ ਨਿਕਸੈ, ਇੱਥੇ ਵਿਸਰਾਮ। ਸਰਨ ਪੈ ਰੀ ਸਖੀ।
ਤੋ ਨਿਕਸੈ ਸਰਨ ਪੈ ਰੀ ਸਖੀ। ਥਿਰ ਥਿਰ ਚਿਤ ਥਿਰ ਥਿਰ ਚਿਤ ਥਿਰ ਹਾਂ।
ਚਿੱਤ,
ਬਨ ਗ੍ਰਹਿ ਸਮਸਰ ਹਾਂ। ਅੰਤਰ ਏਕ ਪਿਰ ਹਾਂ ਬਾਹਰ ਅਨੇਕ ਧਰ ਹਾਂ। ਰਾਜਨ ਜੋਗ ਕਰ ਹਾਂ।
ਹਾਂ, ਰਾਜਨ ਕਸ ਕੇ ਬੋਲਣਾ, ਰਾਜਨ ਜੋਗ ਕਰ ਹਾਂ।
ਕਹੁ ਨਾਨਕ ਲੋਗ ਅਲੋਗੀ ਰੀ ਸਖੀ।
ਕਹੋ ਨਾਨਕ, ਇੱਥੇ ਵਿਸਰਾਮ। ਲੋਗ ਅਲੋਗੀ, ਇੱਥੇ ਠਮਕ, ਰੀ ਸਖੀ। ਆਸਾਵਰੀ ਮਹੱਲਾ ਪੰਜਵਾ। ਮਨਸਾ ਏਕ ਮਾਨ ਹਾਂ, ਗੁਰ ਸਿਓ ਨੇਤ ਧਿਆਨ ਹਾਂ। ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ। ਤਉ ਮਿਲਿਐ ਗੁਰ ਕਿਰਪਾਨ ਮੇਰੇ ਬਨਾ। ਰਹਾਉ। ਟੂਟੇ ਆਨ ਪ੍ਰਾਨ ਹਾਂ, ਰਵਿਓ ਸਰਬ ਥਾਨ ਹਾਂ। ਲਹਿਓ ਜਮ ਭਿਆਨ ਹਾਂ, ਪਾਇਓ ਪੇੜ ਥਾਨ ਹਾਂ। ਤਉ ਚੁਕੀ ਸਗਲ ਕਾਨ। ਕਾਨ ਪੋਲਾ ਹੀ ਬੋਲਣਾ, ਕਾਨ ਨਹੀਂ ਕਹਿ ਦੇਣਾ। ਲਹਿਨੋ ਜਿਸ ਮੱਥਾਨ ਹਾਂ, ਇਹ ਮੱਥਾਨ ਥੋੜਾ ਜਿਹਾ ਕਸ ਕੇ ਬੋਲਣਾ, ਮੱਥੇ ਦਾ ਵਾਚਕ ਹੈ ਇਹ। ਲਹਿਨੋ ਜਿਸ ਮੱਥਾਨ ਹਾਂ, ਭੈ ਪਾਵਕ ਪਾਰ ਪ੍ਰਾਨ ਹਾਂ। ਨਿਜ ਘਰ ਤਿਸਹਿ ਥਾਨ ਹਾਂ, ਹਰ ਰਸ ਰਸਹਿ ਮਾਨ ਹਾਂ। ਲਾਥੀ ਤਿਸ ਭੁਖਾਨ ਹਾਂ। ਭੁਖਾਨ ਵੀ ਥੋੜਾ ਜਿਹਾ ਕਸ ਕੇ ਬੋਲਣਾ, ਤਿਸ ਪੋਲਾ ਹੀ ਬੋਲਣਾ। ਲਾਥੀ ਤਿਸ ਭੁਖਾਨ ਹਾਂ। ਨਾਨਕ ਸਹਿਜ ਸਮਾਇਓ, ਰੇ ਮਨਾ।
ਆਸਾਵਰੀ ਮਹੱਲਾ ਪੰਜਵਾ। ਹਰ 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 ਗੁਨੀ ਹਾਂ, ਜਪੀਐ ਸਹਿਜ ਧੁਨੀ ਹਾਂ, ਸਾਧੂ ਰਸਨ ਭਨੀ ਹਾਂ, ਛੂਟਣ ਬਿਧ
ਬੇਦ ਪੋਲਾ ਹੀ ਬੋਲਣਾ।
ਛੂਟਣ ਬਿਧ ਸੁਣੀ ਹਾਂ, ਪਾਈਐ ਵੱਡ ਪੁੰਨੀ ਮੇਰੇ ਮਨਾ।
ਹਾਂ, ਪੁੰਨੀ ਥੋੜਾ ਜਿਹਾ ਕਸ ਕੇ ਹੀ ਬੋਲਣਾ।
ਰਹਾਉ।
ਪਾਈਐ ਵੱਡ ਪੁੰਨੀ ਮੇਰੇ ਮਨਾ। ਰਹਾਉ।
ਖੋਜੈ ਜਨ ਮੁਨੀ ਹਾਂ।
ਜਨ ਮੁਨੀ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ। ਖੋਜੈ ਹੈ ਜਨ ਮੁਨੀ ਹਾਂ।
ਖੋਜੈ ਜਨ ਮੁਨੀ ਹਾਂ, ਸਰਬ ਕਾ ਪ੍ਰਭ ਧਨੀ ਹਾਂ, ਦੁਲੱਭ ਕਲ ਦੁਨੀ ਹਾਂ।
ਇਹ ਦੁਲਭ ਨਹੀਂ ਕਹਿਣਾ, ਦੁਲੱਭ ਕਾਲ ਦੁਨੀ ਹਾਂ।
ਦੂਖ ਬਿਨਾਸਨੀ ਹਾਂ, ਪ੍ਰਭ ਪੂਰਨ ਆਸਨੀ ਮੇਰੇ ਮਨਾ।
ਆਸ ਪ੍ਰਭ ਪੂਰਨ ਆਸਨੀ ਮੇਰੇ ਮਨਾ।
ਪ੍ਰਭ ਪੂਰਨ ਆਸਨੀ ਮੇਰੇ ਮਨਾ, ਮਨ ਸੋ ਸੇਵੀਐ ਹਾਂ, ਅਲਖ ਅਭੇਵੀਐ ਹਾਂ, ਤਾ ਸਿਉ ਪ੍ਰੀਤ ਕਰ ਹਾਂ, ਬਿਨਸ ਨ ਜਾਇ ਮਰ ਹਾਂ।
ਹਾਂ, ਬਿਨਸ ਨਾ ਜਾਏ ਮਰ ਹਾਂ।
ਗੁਰ ਤੇ ਜਾਣਿਆ ਹਾਂ, ਨਾਨਕ ਮ
ਗੁਰ ਗੁਰ ਤੇ ਜਾਣਿਆ ਹਾਂ, ਜਾਣਿਆ ਤੇ ਵਿਸਰਾਮ ਲੱਗੇਗਾ।
ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ।
ਆਸਾਵਰੀ ਮਹੱਲਾ ਪੰਜਵਾ।
ਆਸਾਵ ਰੀ, ਆਸਾਵ ਬੋਲ ਕੇ ਨਾਲ ਹੀ ਰੀ ਬੋਲ ਦੇਣਾ।
ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ, ਆਗਿਆ ਸਤ ਸਹੋ ਹਾਂ, ਮਨ ਹੈ ਨਿਧਾਨ ਲਹੋ ਹਾਂ, ਸੁਖ ਹੈ ਸਮਾਈਐ ਮੇਰੇ ਮਨਾ। ਰਹਾਉ। ਜੀਵਤ ਜੋ ਮਰੈ ਹਾਂ,
ਜੀਵਤ ਜੋ ਮਰੈ ਹਾਂ।
ਦੁੱਤਰ ਸੋ ਤਰੈ ਹਾਂ, ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ, ਮਿਟੇ ਅੰਦੇਸਿਆ ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ।
ਮਿਟੇ
ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨਾ ਕਦੇ ਦੁਖ ਹਾਂ, ਜੋ ਹਰ ਹਰ ਜਸ ਸੁਨੇ ਹਾਂ, ਸਭ ਕੋ ਤਿਸ ਮੰਨੇ ਹਾਂ, ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨਾ।
ਆਸਾਵਰੀ ਮਹੱਲਾ ਪੰਜਵਾ। ਮਿਲ ਹਰ ਜਸ ਗਾਈਐ ਹਾਂ, ਪਰਮ ਪਦ ਪਾਈਐ ਹਾਂ। ਉਆ ਰਸ ਜੋ ਬਿੱਦੇ ਹਾਂ ਉਆ ਰਸ, ਇੱਥੇ ਵਿਸਰਾਮ ਹੈ। ਜੋ ਬਿੱਦੇ, ਬਿੱਦੇ ਕਸ ਕੇ ਬੋਲਣਾ ਹੈ। ਉਆ ਰਸ ਜੋ ਬਿੱਦੇ ਹਾਂ, ਤਾ ਕੋ ਸਗਲ ਸਿੱਧੇ ਹਾਂ, ਸਿੱਧੇ ਵੀ ਕਸ ਕੇ ਹੀ ਬੋਲਣਾ ਹੈ। ਅਨ ਦਿਨ ਜਾਗਿਆ ਹਾਂ, ਨਾਨਕ ਵੱਡ ਭਾਗਿਆ ਮੇਰੇ ਮਨਾ। ਰਹਾਉ। ਸੰਤ ਪਗ ਧੋਈਐ ਹਾਂ, ਦੁਰਮਤ ਖੋਈਐ ਹਾਂ, ਦਸ ਹਰੇਨ ਹੋਏ ਹਾਂ, ਵਿਆਪੈ ਦੁਖ ਨ ਕੋਇ ਹਾਂ, ਭਗਤਾ ਸਰਨ ਪਰ ਹਾਂ, ਜਨਮ ਨਾ ਕਦੇ ਮਰ ਹਾਂ। ਇਹ ਨੰਨਾ ਦੇਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜਾਏਗਾ। ਜਨਮ ਨਾ ਕਦੇ ਮਰ ਹਾਂ, ਇਸ ਤਰ੍ਹਾਂ ਵੀ ਠੀਕ ਹੈ। ਜਨ ਚਾਲ ਅਨੁਸਾਰ ਜਨਮ ਨਾ ਕਦੇ ਮਰ ਹਾਂ। ਅਸਥਿਰ ਸੇ ਭਏ ਹਾਂ, ਹਰ ਹਰ ਜਿਨ ਜਪ ਲਏ, ਹਰ ਹਰ ਜਿਨ ਜਪ ਲਏ ਮੇਰੇ ਮਨਾ। ਸਾਜਨ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੂੰਹ ਹਾਂ, ਤਿਸ ਬਿਨ ਨਾਹਿ ਕੋਇ ਹਾਂ, ਮਨ ਹੈ ਅਰਾਧ ਸੋਇ ਹਾਂ, ਨਿਮਖ ਨਾ ਵੀਸਰੈ ਹਾਂ, ਤਿਸ ਬਿਨ ਕਿਉ ਸਰੈ ਹਾਂ, ਗੁਰ ਕਉ ਕੁਰਬਾਨ ਜਾਉ ਹਾਂ, ਨਾਨਕ ਜਪੇ ਨਾਉ ਮੇਰੇ ਮਨਾ।
ਆਸਾਵਰੀ ਮਹੱਲਾ ਪੰਜਵਾ। ਕਾਰਨ ਕਰਨ ਤੂੰ ਹਾਂ, ਅਵਰ ਨ ਸੂਝੈ ਮੂੰ ਹਾਂ।
ਸੁਝੈ ਔਂਕੜ ਨਾਲ ਲਿਆ, ਅਵਰ ਨਾ ਸੁਝੈ ਮੂੰਹ ਹਾਂ।
ਅਵਰ ਨਾ ਸੁਝੈ ਮੂੰ ਹਾਂ, ਕਰਹਿ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ, ਧੀਰਜ ਮਨ ਭਏ ਹਾਂ।
ਧੀਰਜ ਮਨ ਭਏ ਹਾਂ।
ਧੀਰਜ ਮਨ ਭਏ ਹਾਂ, ਪ੍ਰਭ ਕੈ ਦਰ ਪ੍ਰਭ ਕੈ ਦਰ ਪਏ ਮੇਰੇ ਮਨਾ।
ਭਏ
ਰਹਾਉ। ਸਾਧੂ ਸੰਗ ਮੇ ਹਾਂ, ਪੂਰਨ ਸੰਜਮੇ ਹਾਂ, ਜਬ ਤੇ ਛੁਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ।
ਜਬ ਤੇ ਛੁਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ।
ਕਿਰਪਾ ਧਾਰੀਆ ਹਾਂ ਪਤ ਰਖ ਬਨਵਾਰੀਆ ਮੇਰੇ ਮਨਾ।
ਪਤ ਰਖ ਬਨਵਾਰੀਆ ਮੇਰੇ ਮਨਾ।
ਇਹੋ ਸੁਖ ਜਾਨੀਐ ਹਾਂ ਹਰ ਕਰੇ ਸੋ ਮਾਨੀਐ ਹਾਂ ਮੰਦਾ ਨਾਹਿ ਕੋਇ ਹਾਂ।
ਮੰਦਾ ਨਾਹਿ ਕੋਇ ਹਾਂ।
ਵਿਸਰਾਮ ਮੰਦਾ ਮੰਦਾ ਨਾਹਿ ਕੋਇ ਹਾਂ ਸੰਤਾਂ ਕੀ ਰੇਨ ਹੋਇ ਹਾਂ।
ਹਾਂਜੀ।
ਆਪੇ ਜਿਸ ਰਖੈ ਹਾਂ ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ।
ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ। ਜਿਹੜਾ ਉਹ ਵਿਸਰਾਮ ਹੈ ਨਾ, ਮੰਦਾ ਨਾਹਿ ਤੇ ਵੀ ਲੱਗ ਜਾਏਗਾ। ਮੰਦਾ ਨਾਹਿ ਕੋਇ ਹਾਂ, ਮੰਦਾ ਨਾਹਿ ਕੋਇ ਹਾਂ, ਇੱਥੇ ਵੀ ਠੀਕ ਹੈ। ਮੰਦਾ ਨਾਹਿ ਕੋਇ ਹਾਂ, ਇਸ ਤਰ੍ਹਾਂ ਵੀ ਠੀਕ ਹੈ। ਜਿਵੇਂ ਉਹ ਜਪਜੀ ਸਾਹਿਬ ਦਾ ਨਾ, ਇਹ ਭੇ ਦਾਤ ਤੇਰੀ ਦਾਤਾਰ, ਇਹ ਭੇ ਦਾਤ ਤੇਰੀ ਦਾਤਾਰ, ਇਹ ਭੇ ਦਾਤ ਤੇਰੀ ਦਾਤਾਰ, ਇਸ ਤਰ੍ਹਾਂ।
ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ ਜਿਸ ਕਾ ਨਾਹਿ ਕੋਇ ਹਾਂ।
ਜਿਸ ਕਾ ਨਾਹਿ ਕੋਇ ਹਾਂ।
ਜਿਸ ਕਾ ਨਾਹਿ ਕੋਇ ਹਾਂ ਤਿਸ ਕਾ ਪ੍ਰਭੂ ਸੋਇ ਹਾਂ। ਅੰਤਰਗਤ ਬੁੱਝੈ ਹਾਂ।
ਹਾਂਜੀ, ਅੰਤਰਗਤ ਬੁੱਝੈ ਹਾਂ।
ਸਭ ਕਿਛ ਤਿਸ ਸੁਝੈ ਹਾਂ ਪਤਿਤ ਉਧਾਰ ਲੇਹ ਹਾਂ।
ਪਤਿਤ ਉਧਾਰ ਲੇਹੁ ਹਾਂ।
ਪਤਿਤ ਉਧਾਰ ਲੇਹ ਹਾਂ ਨਾਨਕ ਅਰਦਾਸ ਏਹੁ ਮੇਰੇ ਮਨਾ।
ਅਸਾਵਰੀ ਆਸਾਵਰੀ ਮਹੱਲਾ ਪੰਜਵਾ।
ਆਸਾਵਰੀ
ਇੱਕ ਤੁਕਾ। ਓਏ ਪਰਦੇਸੀਆ ਹਾਂ ਸੁਣਤ ਸੰਦੇਸਿਆ।
ਓਏ ਬੋਲਣਾ, ਓਏ ਨਹੀਂ ਕਹਿਣਾ, ਓਏ ਤੇ ਲਾਂ ਲੱਗ ਜੇਗੀ, ਊੜਾ ਖੁੱਲੇ ਮੂੰਹ ਵਾਲਾ। ਓਏ ਪਰਦੇਸੀਆ ਹਾਂ।
ਓਏ ਪਰਦੇਸੀਆ ਹਾਂ ਸੁਣਤ ਸੰਦੇਸਿਆ ਹਾਂ। ਰਹਾਉ। ਜਾ ਸਿਉ ਰਾਚ ਰਹੇ ਹਾਂ ਸਭ ਕੋ ਤਾਜ ਗਏ ਹਾਂ। ਸੁਪਨਾ ਜਿਉ ਭਏ ਹਾਂ ਹਰ ਨਾਮ ਜਿਨ ਲਏ।
ਜਿਨ ਭਾਰਾ ਹੀ ਬੋਲਣਾ, ਜੇਨ ਹਲੰਤ ਲੱਗਿਆ ਹੋਇਆ।
ਹਰ ਤਾਜ ਅਨ ਹਰ ਤਾਜ ਅਨ ਲੱਗੇ ਹਾਂ।
ਹਰ ਤਾਜ ਆਨ ਲੱਗੇ ਹਾਂ।
ਜਨਮਹਿ ਮਰ ਭੱਗੇ ਹਾਂ।
ਜਨਮਹਿ ਮਰ ਭੱਗੇ ਹਾਂ।
ਜਨਮਹਿ ਮਰ ਭੱਗੇ ਹਾਂ। ਹਰ ਹਰ ਜਨ ਲਹੇ ਹਾਂ। ਜੀਵਤ ਸੇ ਰਹੇ ਹਾਂ। ਜਿਸਹਿ ਕਿਰਪਾਲ ਹੋਏ ਹਾਂ। ਨਾਨਕ ਭਗਤ ਸੋਇ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਆਸਾ ਮਹੱਲਾ ਨਾਵਾ।
ਹਾਂਜੀ, ਨਾਵਾ ਹੀ ਉਚਾਰਨ ਕਰਨਾ, ਨੌਵਾਂ ਨਹੀਂ ਕਹਿਣਾ।
ਬਿਰਥਾ ਕਹੋ ਕੌਣ ਸਿਓ ਮਨ ਕੀ।
ਬਿਰਥਾ ਕਹੋ, ਇੱਥੇ ਵਿਸਰਾਮ, ਕੌਣ ਸਿਓ ਮਨ ਕੀ।
ਲੋਭ ਗ੍ਰਸਿਓ ਦਸਹੂ ਦਿਸ ਧਾਵਤ।
ਦਸਹੂ ਦਿਸ, ਇਹ ਸੰਬੰਧਕ ਪਾਠ ਹੈ। ਲੋਭ ਗ੍ਰਸਿਓ ਦਸਹੂ ਦਿਸ ਧਾਵਤ।
ਆਸਾ ਲਾਗਿਓ ਧਨ ਕੀ ਰਹਾਉ। ਸੁਖ ਕਾ ਹੇਤ ਬਹੁਤ ਦੁਖ ਪਾਵਤ। ਸੇਵ ਕਰਤ ਜਨ ਜਨ ਕੀ। ਦੁਆਰਹਿ ਦੁਆਰ ਸੁਆਨ ਜਿਉ ਡੋਲਤ। ਨਹਿ ਸੁਧ RAM ਭਜਨ ਕੀ।
ਹਾਂ, ਨਹਿ ਸੁਧ ਰਾਮ ਭਜਨ ਕੀ।
ਮਾਨਸ ਜਨਮ ਅਕਾਰਥ ਖੋਵਤ। ਲਾਜ ਨਾ ਲੋਕ ਹੱਸਨ ਕੀ।
ਹਾਂ, ਹਸਨ ਥੋੜਾ ਜਿਹਾ ਕਸ ਕੇ ਬੋਲਣਾ। ਮਾਨਸ ਜਨਮ ਅਕਾਰਥ ਖੋਵਤ, ਲਾਜ ਨਾ ਲੋਕ ਹਸਨ ਕੀ।
ਨਾਨਕ ਹਰ ਜਸ ਕਿਉ ਨਹੀਂ ਗਾਵਤ।
ਨਾਨਕ ਹਰ ਜਸ ਕਿਉ ਨਹੀਂ ਗਾਵਤ।
ਕੁਮਤ ਬਿਨਾਸੈ ਤਨ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।